ਧੰਨਵਾਦ ਕਰਦੇ ਵੀਰੇ ਕੋਲਸ ਪ੍ਰਸ਼ਾਸਨ ਦਾ। ਪਰਿਵਾਰ ਨੂੰ ਪਿੱਛੇ ਔਖਾ ਵੀ ਹੁੰਦਾ ਬਹੁਤ ਔਖਾ ਵੀਰੇ ਬਹੁਤ ਔਖਾ ਦਾ ਕਿੱਥੇ ਅਸੀਂ ਦੇ ਘਰੇ ਮਨਾਉਣਾ ਸੀ ਵੀਰੇ ਇਹ ਤਿਹਾਰ ਕਿੱਥੇ ਅੱਜ ਅਸੀਂ ਉਹ ਰਹਿ ਗਏ। ਜੀਲ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਮਨਵਾਉਂਦਾ? ਵੀਰੇ ਬਹੁਤ ਵਧੀਆ। ਬਹੁਤ ਚੰਗੇ ਸਹੂਲਤਾਂ ਵੀਰੇ। ਵਧੀਆ ਪਰਉਪਕਾਰੀ। ਸੋਹਣੇ ਬੰਦੇ ਮਿਲਦੇ, ਸਹੂਲਤਾਂ ਜਿੰਦੇ ਨੇ ਮੁਲਾਕਾਤ ਕਰਾਉਂਦੇ ਨੇ। ਵੀਰੇ ਪਰਿਵਾਰਿਕ ਮੁਲਾਕਾਤ ਵੀ ਕਰਵਾਉਂਦੇ। ਬਹੁਤ ਵਧੀਆ। ਅੱਜ ਰਕੜੀ ਦਾ ਤਿਹਾਰ ਮਨਾਇਆ ਜਾ ਰਿਹਾ। ਅੱਜ ਸਵੇਰ 9:00 ਵਜੇ ਤੋਂ ਲੈ ਕੇ ਸ਼ਾਮ 5:00 ਵਜੇ ਤੱਕ ਮੁਲਾਕਾਤਾਂ ਜਿਲ੍ਹੇ ਦੇ ਕਰਵਾਈਆਂ ਜਾ ਰਹੀਆਂ। ਬਾਦ ਕਸ਼ਮਦੀ ਯੂਰੇ ਬੈਠੇ ਗਏ ਨੇ। ਜਦੋਂ ਬਸਤਾ ਬਈਏ ਕਾਂ ਦਾ ਯੂਰੇ ਬੈਠੇ ਨੇ ਬਸ ਮਾਰਾ ਸਾਰਿਆਂ ਨੂੰ ਇਹੀ ਕਹਿਣਾ ਚਾਹਣਾਗਾ ਵੀ ਗਲਤ ਕੰਮਾਂ ਤੋਂ ਦੂਰ ਰਹੋ ਘਰੇ ਰਹੋ ਜੀ। ਵਧੀਆ ਜੀ। ਪਰਿਵਾਰ ਤੋਂ ਬਣਾ ਕੁਝ ਵੀ ਨਹੀਂ ਹੈਗਾ ਜੀ। ਇਹ ਇਹੀ ਪਰਮਾਤਮਾ ਕੋਲ ਦਾਸ ਹੈਗੀ। ਮੇਰੇ ਭਰਾ ਜੱਟ ਚਿੱਤ ਤੇ ਚੇਤੀ ਜਮਾਨ ਤੋਂ ਹੋ ਗਿਆ ਜੀ। ਇਹ ਹਦਾ ਜ਼ਿਆਦਾਤਰ ਦੇਖਿਆ ਜਿਹੜੀਆਂ ਹੈਗਿਆ ਭੈਣਾ ਮਜੂਸ ਨੇ ਰੋਂਦੀਓ ਬਾਹਰ ਨਿਕਲ ਰਹੀ ਹੈ ਰੋਂਦੀਏ ਨਿਕਲ ਰਹੀਆਂ ਬੇਟੀਆਂ ਕੀ ਕਰੀਏ ਬਿਰਜੀ ਕਰਮਾਂ ਦਾ ਖੇਡ ਆ ਸਾਰੀ ਕਿਸੇ ਕਿੱਥੋਂ ਆਇ ਰਖੜੀ ਬਣੀ ਕਕਰਾਲੀ ਤੋਂ ਆਈ ਬੇਟੀ ਕਿਸ ਕਾਰਨਾ ਕਰਕੇ ਤੁਹਾਡਾ ਜਿਹੜਾ ਹੈਗਾ ਭਰਾ ਅੰਦਰ ਚਲਿਆ ਗਿਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਕੁਛ ਨਹੀਂ ਜੀ ਬਸ ਬਿਰਜੀ ਮੇਰੇ ਭਰਾ ਨਸ਼ੇ ਕਰਦਾ ਸੀ ਉਹ ਨਸ਼ੇ ਕਿਸੇ ਨੇ ਭੇਜਤਾ ਜੀ ਵੀ ਨਸ਼ਾ ਦੇਣਾ ਉਹ ਇਹਨੂੰ ਪਤਾ ਨਹੀਂ ਸੀ ਉਹ ਫੜਿਆ ਗਿਆ ਮੇਸ਼ੇ ਦੀ ਗੋੜੀ ਆ ਦੀ ਇਹ ਕੋਲ ਤੁਹਾਨੂੰ ਲੱਗਦਾ ਵੀ ਗਲਤ ਸੰਗਤ ਦੇ ਸ਼ਿਕਾਰ ਹੋਇਆ ਤਾਂ ਕਰਕੇ ਜੇਲ੍ਹ 'ਚ ਆਉਣਾ ਪਿਆ ਗਲਤ ਦਾ ਹੀ ਹੋਇਆ ਵੀਰ ਜੀ ਤਾਂਹੀਂ ਜੇਲ੍ਹ 'ਚ ਆਇਆ ਹਾਂਜੀ ਪਰਿਵਾਰ ਨੂੰ ਕਿੰਨਾ ਤੋਕਾ ਹੁੰਦਾ ਵੀ 6 ਦਿਨ ਹੋਣਾ ਪਰਿਵਾਰ ਨੂੰ ਤਾਂ ਵੀਰ ਜੀ ਬਹੁਤ ਔਖਾ ਹੋਇਆ ਜੀ ਇਹ ਤੇ ਇਹ ਤਿਹਾਰ ਤੁਸੀਂ ਘਰ ਬਣਾਉਣਾ ਤੇ ਅਸੀਂ ਪੇਟੇ ਖੜਦੇ ਅਸੀਂ ਜਿਹੜੇ ਹੈਗੇ ਨੇ ਦੇਖ ਹੂੰ ਕੀ ਕਹਿਣਾ ਚਾਹੁੰਦੇ ਬਸ ਵੀਰ ਜੀ ਕੁਝ ਨਹੀਂ ਕਹਿਣਾ ਚਾਹੁੰਦੇ ਵੀ ਇਹੀ ਪਰਮਾਤਮਾ ਕੋਲ ਦੱਸ ਹੈਗੀ ਮੇਰੇ ਭਰਾ ਜਦ ਚਿੱਤ ਤੇ ਚਿੱਤੀ ਜਮਾਨ ਤੋਂ ਬੋਲਦੇ ਉਸ ਦਿਨ ਇਹਦਾ ਜਿਆਦਾਤਰ ਦੇਖਿਆ ਜਿਹੜੀਆਂ ਹੈਗਿਆ ਭੈਣਾ ਮਜੂਸ ਨੇ ਰੋਦੀ ਉਹ ਬਾਹਰ ਨਿਕਲ ਰਹੀਆਂ ਰੋਦੀਆਂ ਨਿਕਲ ਰਹੀਆਂ ਮਿਰਜੀਆ ਕੀ ਕਰੀਏ ਮਿਰਜੀ ਕਰਮਾਂ ਦਾ ਖੇਡ ਆ ਸਾਰੀ ਮੇਰੇ ਨਾਲ ਦੇ ਦਰਸ਼ਕਾਂ ਤੁਸੀਂ ਇੱਥੇ ਕੋੜੀ ਬੰਨਣ ਆਏ ਹੋ ਤੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ ਕੀ ਕਹਿਣਾ ਚਾਹੁੰਦੇ ਨਹੀਂ ਵੀ ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜੀਆਂ ਭੈਣਾ ਭਾਈਆਂ ਨੇ ਘਰੇ ਦਰਸਦੀਆਂ ਨੇ ਵੀਰੇ ਉਹ ਹੋ ਰਿਹਾ ਕਿ ਆਪਦਾ ਉਹ ਭਾਈਆਂ ਨਾਲ ਮਿਲ ਕੇ ਰੱਖੜੀ ਦਾ ਤਿਹਾਰ ਮਨਾਉਂਦੇ ਬਹੁਤ ਵਧੀਆ ਧੰਨਵਾਦ ਕਰਦੇ ਵੀਰੇ ਪੁਰਸ ਪ੍ਰਸ਼ਾਸਨ ਦਾ ਪਰਿਵਾਰ ਨੂੰ ਪਿੱਛੇ ਔਖਾ ਵੀ ਹੁੰਦਾ ਬਹੁਤ ਔਖਾ ਵੀ ਰਿਹਾ ਬਹੁਤ ਔਖਾ ਰਿਹਾ ਕਿੱਥੇ ਅਸੀਂ ਦੇ ਘਰੇ ਮਨਾਉਣਾ ਸੀ ਵਿਰੇ ਇਤਿਹਾਰ ਕਿੱਥੇ ਅੱਜ ਅਸੀਂ ਉਰੇ ਬੈਠੇ ਚੀਲ ਪ੍ਰਸ਼ਾਸਨ ਵੀ ਕਿਸ ਤਰ੍ਹਾਂ ਦਾ ਬਰਮਾਦਾ ਵੀਰੇ ਬਹੁਤ ਵਧੀਆ ਬਹੁਤ ਚੰਗੀ ਸਹੂਲਤਾਂ ਵੀਰੇ ਵਧੀਆ ਪਰੋਣ ਵੀ ਸੌਤ ਦੇ ਲੈਣ ਦੇ ਮਿਲਦੇ ਸਹੂਲਤਾਂ ਦਿੰਦੇ ਨੇ ਮੁਲਾਕਾਤ ਕਰਾਉਂਦੇ ਨੇ ਵੀਰੇ ਪਰਿਵਾਰਿਕ ਮੁਲਾਕਾਤ ਵੀ ਕਰਵਾਉਂਦੇ ਬਹੁਤ ਵਧੀਆ ਬਹੁਤ ਸੋਹਣਾ ਮਹਿਸੂਸ ਹੋ ਰਹੀ ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਹੋਇਆ ਜੀ ਠੀਕ ਆ ਸਾਰੇ ਪ੍ਰਸ਼ਾਸਨ ਵਧੀਆ ਹੈ ਵੀਰੇ ਬਹੁਤ ਵਧੀਆ ਕੀਤਾ ਇਹਨਾਂ ਨੇ ਮਠਾਈ ਮਠੀ ਦਾ ਪ੍ਰਬੰਧ ਕੀਤਾ ਹੋਇਆ ਖੁਦ ਹੀ ਇਹਨਾਂ ਨੇ ਬਹੁਤ ਵਧੀਆ ਕੀਤਾ ਹੋਇਆ ਜੀ ਧੰਨਵਾਦ ਇਹਨਾਂ ਦਾ ਮੇਰੇ ਬੋਲ ਆ ਲੜਾਈ ਝਗੜੇ ਦੇ ਉਹਦੇ ਵਿੱਚ ਆ ਗਏ ਸੀ ਹੁਣ ਪਸਤਾਵ ਹੈਗਾ ਕਿ ਪਰਿਵਾਰ ਤੋਂ ਦੂਜੇ ਹਾਂ ਜੀ ਬਹੁਤ ਜ਼ਿਆਦਾ ਜੀ ਪਸਤਾਵ ਬਹੁਤ ਜ਼ਿਆਦਾ ਜੀ ਕਿਤੇ ਤੁਸੀਂ ਇਹ ਸੈਲੀਬ੍ਰੇਟ ਕਰੇ ਕਰਨਾ ਸੀਗਾ ਤੇ ਹਨਾ ਹੁਣ ਇੱਥੇ ਕਰ ਦੋ ਕੀ ਕਹਿਣਾ ਚਾਹੀਦਾ ਆ ਇਹ ਤਾਂ ਦੇਖੋ ਜੀ ਮੇਰਾ ਬਾਦ ਕਰਸ਼ਮਤੀ ਆ ਯੂਰੇ ਬੈਠੇ ਗਏ ਨੇ ਜੀ ਚਲੋ ਪਸਤਾਵ ਆਈਏ ਗਾ ਦਾ ਯੂਰੇ ਬੈਠੇ ਆਂ ਜੀ ਕਰੇ ਉਹਨਾਂ ਤੇ ਬਹੁਤ ਖੁਸ਼ੀ ਹੋਣੀ ਦੀ ਮੈਨਾਂ ਸਾਰਿਆਂ ਨੂੰ ਇਹੀ ਕਹਿਣਾ ਚਾਹਣਾਗਾ ਦੀ ਗਲਤ ਕੰਮਾਂ ਤੋਂ ਦੂਰ ਰਹੋ ਘਰੇ ਰਹੋ ਜੀ ਵਧੀਆ ਜੀ ਪਰਿਵਾਰ ਤੋਂ ਬਣਾ ਕੁਝ ਵੀ ਨਹੀਂ ਹੈਗਾ ਜੀ ਲੱਗਦਾ ਪਸਤਾ ਪਤਾ ਹੈ ਜੀ ਵੀਰ ਜੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜੇ ਨਸ਼ਾ ਕਰ ਗਲਤ ਕੰਮ ਕਰਦਾ ਹੋਏਗਾ ਹੀ ਹੋਏਗਾ ਠੀਕ ਹੈ ਪਰਿਵਾਰ ਵਿੱਚ ਸੇਤਾਂ ਗਾ ਹੁੰਦਾ ਜੀ ਠੀਕ ਹੈ ਜੀ ਤਾਂ ਮੇਰਾ ਮਤਲਬ ਜੀ ਹੁਣ ਤਾਂ ਅਸੀਂ ਘਰ ਬਣਾਉਣਾ ਸੀ ਪ੍ਰੋਗਰਾਮ ਅਗਰ ਇੱਥੇ ਬਣਾਣਾ ਪਏਗਾ ਕਿ ਕਰ ਰਿਹਾ ਹੈ ਪਿੱਛੇ ਪਰਿਵਾਰ ਨੂੰ ਵੀ ਦਿੱਕਤ ਹੈ ਉਹਨਾਂ ਦਾ ਹੈ ਕਿ ਫੀਲ ਕਿਸ ਤਰ੍ਹਾਂ ਕਰਦੇ ਹੋ ਜਦ ਮੈਂ ਘਰੇ ਮਨਾਉਣਾ ਸੀ ਜੇ ਹੁਣ ਇੱਕ ਜੇਲ੍ਹ ਦੇ ਵਿੱਚ ਆਏ ਹਾਂ ਹਾਂ ਜੀ ਠੀਕ ਹੈ ਨਾ ਕੇ ਇਸ ਤਰ੍ਹਾਂ ਪਰ ਤੰਗ ਤਾਂ ਤੰਗ ਤਾਂ ਹੋਗਾ ਹੀ ਇਹ ਬੰਦਾ ਫਿਰ ਬਾਹਰਾਂ ਨੇ ਜੀ ਇਹ ਸਾਰੀ ਪਰਿਵਾਰੀ ਡਿਸਟਰਬ ਹੋ ਜਾਂਦਾ ਹੈ ਹਾਂਜੀ ਹਾਂਜੀ ਸਾਰੇ ਪਿੱਛੇ ਵੀ ਤੰਗ ਆ ਤੰਗ ਹੈ ਜੀ ਕਿੰਨੇ ਟੰਮਰਾ ਜਿਹੜਾ ਤੁਹਾਡੇ ਲੜਕੇ ਦੀ ਜਿਹੜਾ 35 ਸਾਲ ਲੈ 42 ਸਾਲ ਲੈ ਵੀਰੇ 35 ਹਾਂਜੀ ਹਾਂਜੀ ਇੱਕ ਮੁੰਡਾ ਪਰਿਵਾਰ ਵੀ ਜਿਹੜਾ ਹੈਗਾ ਘਰ ਵਾਲੀ ਵੀ ਜਿਹੜੀ ਹੋਰਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਇਸ ਮੌਕੇ ਬਾਜੀ ਮਾਤਾ ਇਹ ਕਹਿੰਦਾ ਵੀ ਨਾ ਇੱਥੇ ਕੋਈ ਆਈ ਨਾ ਕੋਈ ਨਾ ਸਿਕਿਉਰਿਟੀ ਨਾ ਕਰੇ ਨਾ ਕਰਤ ਚੰਗੀ ਸੰਗਤ ਨਾਲ ਲੱਗੇ ਰਹੇ ਬੰਦਿਆਂ ਨਾਲ ਠੀਕ ਰਹੇ ਮਾੜੀ ਸੰਗਤਾਂ ਦਾ ਫਿਰ ਮਾੜਾਂ ਇੱਜ਼ਤ ਹੋਏਗਾ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਆਪਣੇ ਇੱਥੇ ਸੁਪਰਡੈਂਟ ਸਾਹਿਬ ਕਮਲਦੀਪ ਸਿੰਘ ਪੰਗੂ ਜੀ ਤੇ ਡਿਪਟੀ ਸੁਪਰਡੈਂਟ ਇਹ ਨੇਚਰ ਬਹੁਤ ਵਧੀਆ ਤੇ ਦੇਖਦੇ ਨੇ ਬਹੁਤ ਵਧੀਆ ਟੰਗ ਨਾਲ ਤੇ ਮਤਲਬ ਕਿ ਬਹੁਤ ਜ਼ਿਆਦਾ ਗੁੱਡ ਫੀਲ ਹੁੰਦਾ ਜਿਸ ਤਰ੍ਹਾਂ ਮਤਲਬ ਅੱਗੇ ਪਰਿਵਾਰ ਆ ਕੇ ਇੱਥੇ ਉਸ ਤਰੀ ਫੀਲ ਨਹੀਂ ਹੁੰਦਾ ਮਦਦ ਨੂੰ ਤੇ ਬੰਦਾ ਅੰਦਰ ਨਾਜ਼ਰ ਬੰਦਾ ਜਾਂ ਬੰਦਾ ਹਾਂਜੀ ਤਾਂ ਇਹ ਔਖਾ ਤਾਂ ਹੁੰਦਾ ਜੀ ਫਿਰ ਮਤਲਬ ਕਿ ਫੀਲ ਹੁੰਦਾ ਜੀ ਦੇਖੋ ਘਰੇ ਕਿਥੇ ਘਰ ਦੇ ਵਿੱਚ ਸੈਲੀਬ੍ਰੇਟ ਕਰਦੇ ਆਪਾਂ ਜੇਲ੍ਹ ਦੇ ਵਿੱਚ ਚਲੋ ਇਦਾਂ ਵੀ ਮਤਲਬ ਕਿ ਇੱਥੇ ਬੰਦੇ ਸਾਰੇ ਚੰਗੇ ਆ ਜੀ ਮੁਲਾਜ਼ਮ ਤੇ ਸੁਪਰਡੈਂਟ ਸਾਹਿਬ ਬਹੁਤ ਵਧੀਆ ਮਤਲਬ ਨੇਚਰ ਆ ਉਹਨਾਂ ਦੀ ਤਾਂ ਮਤਲਬ ਕਿ ਜਿਆਦਾ ਉਸ ਤਰ੍ਹਾਂ ਫੀਲ ਨਹੀਂ ਹੁੰਦਾ ਬਹੁਤ ਵਧੀਆ ਢੰਗ ਨਾਲ ਇੱਥੇ ਰੱਖਿਆ ਜਾਂਦਾ ਜੀ ਜੇਲ੍ਹ ਦੇ ਵਿੱਚ ਤੇ ਕੋਈ ਬੜੀ ਵੱਡੀ ਗੱਲ ਨਹੀਂ ਵੀ ਕੋਈ ਖਿਆਈ ਨਹੀਂ ਹੈ ਕਿਸੇ ਚੀਜ਼ ਦੀ ਪਸਤਾਵਾ ਦਾ ਮੰਨ ਹਾਂ ਪਸਤਾਵਾ ਜ਼ਰੂਰ ਹੁੰਦਾ ਜੀ ਪਸਤਾਵਾ ਤਾਂ ਹੁੰਦਾ ਹੀ ਹੈ ਕਾ ਚਲੋ ਬੰਦਾ ਸੋਚਦਾ ਵੀ ਕੋਈ ਗਲਤੀ ਚਲੋ ਜੋ ਬੰਦੇ ਕੋ ਹੋ ਜਾਂਦੀ ਹੈ ਤਾਂ ਦੁਬਾਰਾ ਖਰ ਬੰਦੇ ਨੂੰ ਆ ਕੀ ਪਤਾ ਲੱਗਦਾ ਜੀ ਵਿੱਚ ਜਦੋਂ ਬੰਦਾ ਆਉਂਦਾ ਨਹੀਂ ਆਉਂਦਾ ਤਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਜੀ ਅੱਗੇ ਪਾਸੇ ਹਾਂਜੀ ਹਾਂ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਜ਼ਿਲ੍ਹਾ ਸ਼ਰੀਆਰ ਅਨੁਪਾਲ ਜੀ ਦੇ ਹੁਕਮਾਂ ਦੇ ਅਨੁਸਾਰ ਅੱਜ ਰਖੜੀ ਦਾ ਤਿਹਾਰ ਮਨਾਇਆ ਜਾ ਰਿਹਾ ਅੱਜ ਸਵੇਰ 8:00 ਵਜੇ ਤੋਂ ਲੈ ਕੇ ਸ਼ਾਮ 5:00 ਵਜੇ ਤੱਕ ਮੁਲਾਕਾਤਾਂ ਜੇਲ੍ਹਾਂ ਦੇ ਕਰਵਾਈਆਂ ਜਾ ਰਹੀਆਂ ਕਿਸ ਤਰ੍ਹਾਂ ਨੇ ਪ੍ਰਬੰਧ ਕੀਤੇ ਗਏ ਨੇ ਜੇਲ੍ਹ ਦੇ ਅੰਦਰ ਡਿਊਟੀ ਦੇ ਵਿੱਚ ਅਸੀਂ ਦੋਨੇ ਭੈਣ ਭਰਾਵਾਂ ਨੂੰ ਜਿਹੜਿਆਂ ਦੇ ਵਿਜ਼ਿਟਰ ਦੇ ਅੰਦਰ ਇਹਨਾਂ ਭਰਾਵਾਂ ਨੂੰ ਤੇ ਜਿਹੜੀਆਂ ਭਰਾਵਾਂ ਦੇ ਉਹਨਾਂ ਦੇ ਭੈਣਾਂ ਨੂੰ ਬੜੇ ਸੁਖਾਵੇ ਮਾਹੌਲ ਦੇ ਵਿੱਚ ਸੈਟਿੰਗ ਦਿੱਤੀ ਹੈ ਪਰ ਉੱਪਰ ਤੇ ਉਹ ਬੈਠ ਕੇ ਰਖੜੀ ਬੰਨ੍ਹ ਰਹੇ ਨੇ ਕਿੰਨੇ ਕੁ ਪ੍ਰੋਵੀਜ਼ਨ ਹੈ ਜੀ ਕਿੰਨੇ ਕੈਦੀ ਹੈ ਹਵਾਲਾਤੀ ਜੇਲ੍ਹ ਦੇ ਅੰਦਰ ਕਿੰਨੇ ਸਾਡੇ ਕੋਲ ਸਮੇਂ 14:00 ਦੇ ਕਰੀਬ ਬੰਦੀ ਅੰਦਰ ਬੰਨ੍ਹ ਕਿੰਨੀਆਂ ਮੁਲਾਕਾਤਾਂ ਜਿਹੜੀਆਂ ਸੰਭਵ ਅੱਜ ਹੋ ਸਕਦੀਆਂ ਰੱਖੜੀਆਂ ਜਿਹੜੀ ਬੱਦੌਦ ਬਣਾਈ ਜਾ ਸਕਦੀ ਸਾਨੂੰ ਆਸ ਹੈ ਕਿ ਸਾਡੀਆਂ 300 ਦੇ ਕਰੀਬ ਮੁਲਾਕਾਤਾਂ ਚ ਹੋਣਗੀਆਂ